ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Educate Punjab Project, ਜੋ ਕਿ ਪਿਛਲੇ 2006 ਤੋਂ Punjab ਦੇ ਵਿੱਚ ਜ਼ਰੂਰਤਮੰਦ ਪਰਿਵਾਰ ਦੇ ਬੱਚਿਆਂ ਨੂੰ ਸਕਾਲਰਸ਼ਿਪ ਦੇ ਕੇ ਪੜ੍ਹਾ ਰਿਹਾ ਹੈ ਔਰ ਉਹਨਾਂ ਨੂੰ ਗੁਰਮਤਿ ਵਾਲੇ ਪਾਸੇ ਜੁੜਨ ਦਾ ਉਪਰਾਲਾ ਕਰ ਰਿਹਾ ਹੈ। ਜਿੱਥੇ ਅੱਜ Educate Punjab Project 4,500 ਤੋਂ 5000 ਬੱਚਿਆਂ ਨੂੰ ਸਕਾਲਰਸ਼ਿਪ ਦੇ ਕੇ ਸਕੂਲਾਂ ਕਾਲਜਾਂ 'ਚ ਪੜ੍ਹਾ ਰਿਹਾ ਹੈ, ਤੇ ਅੱਜ Punjab ਤੇ ਆਈ ਵਿਪਤਾ ਦੇ ਵਿੱਚ ਸਾਡੇ ਅੱਜ ਬਹੁਤ ਸਾਰੇ ਪਿੰਡ ਜਿਹੜੇ 2200 ਪਿੰਡ ਜਿਹੜੇ ਹੈਗੇ ਆ ਪਾਣੀ ਵਿੱਚ ਡੁੱਬੇ ਹੋਏ ਆ, ਉਹਦੇ ਵਿੱਚ 12 ਪਿੰਡਾਂ ਦੀ ਸੇਵਾ Educate Punjab Project ਨੇ ਲਿੱਤੀ ਹੈ। ਉਹਦੇ ਵਿੱਚ ਹਰ ਤਰ੍ਹਾਂ ਦੇ ਅਸੀਂ ਸੇਵਾ ਮੁਹੱਈਆ ਕਰਾਉਣੀ ਹੈ। ਜੇ ਐਗਰੀਕਲਚਰ ਲੈਂਡ ਹੈ, ਉਹ ਵੀ ਵਾਹੀ ਤੋਂ ਬਣਾ ਕੇ ਦੇਣੀ ਹੈ। ਜੇ ਘਰ ਜਿਨ੍ਹਾਂ ਦੇ ਟੁੱਟ ਗਏ ਹੈ, ਉਹ ਵੀ ਬਣਾ ਕੇ ਦੇਣੇ ਹੈ, ਤੇ ਜਿਨ੍ਹਾਂ ਬੱਚਿਆਂ ਦੀ ਐਜੂਕੇਸ਼ਨ ਰੁਕ ਗਈ ਹੈ, ਉਹ ਵੀ ਐਜੂਕੇਸ਼ਨ ਪੂਰੀ ਕਰਕੇ ਦੇਣੀ ਹੈ। ਜੋ ਘਰ 'ਚ ਬਿਸਤਰੇ, ਭਾਂਡੇ, ਐਵਰੀਥਿੰਗ ਜੋ ਘਰ ਦੀ ਸਾਰੀ ਲੋੜ ਹੈਗੀ ਹੈ, ਉਹ Educate Punjab ਦੇ ਜਸਵਿੰਦਰ ਸਿੰਘ ਜੀ ਇੰਗਲੈਂਡ ਵਾਲੇ ਆਪਣੀ ਟੀਮ ਦੇ ਨਾਲ ਪੂਰਨ ਜ਼ੋਰ 'ਚ ਲੱਗੇ ਹੋਏ ਨੇ। ਤੇ ਅਸੀਂ ਸੈਨੀਟਾਈਜ਼ ਕਰ ਰਹੇ ਹਾਂ, 12 ਦੇ 12 ਪਿੰਡ ਸੈਨੀਟਾਈਜ਼ ਕਰਕੇ ਦੇ ਰਹੇ ਹਾਂ, ਕਿਉਂਕਿ ਅੱਜ ਮੱਛਰ ਦਾ ਬਹੁਤ ਜ਼ਿਆਦਾ ਉਹ ਹੈ, ਬਿਮਾਰੀਆਂ, ਕਿਉਂਕਿ ਪਾਣੀ ਗੰਦਾ ਸੀਗਾ, ਗੰਦੇ ਪਾਣੀ ਕਰਕੇ ਇੱਧਰ ਬਹੁਤ ਜ਼ਿਆਦਾ ਬਿਮਾਰੀਆਂ ਸੀਗੀਆਂ, ਤੇ ਇਹ ਸਾਰੇ ਪਿੰਡ ਸੈਨੀਟਾਈਜ਼ ਕਰਕੇ ਦੇ ਰਹੇ ਹਾਂ। ਜੋ ਜੋ ਉਹਨਾਂ ਦੀ ਲੋੜਾਂ ਹੈਗੀਆਂ, ਪਾਣੀ ਦੀ, ਰਾਸ਼ਨ ਦੀ, ਦਵਾਈਆਂ ਦੀ, ਕੱਪੜੇ ਦੀ, ਪੈਸਟੀਸਾਈਡ ਦੀ, ਜੋ ਔਰ ਡੰਗਰਾਂ ਦੇ ਚਾਰੇ ਦੀ, ਤੇ ਸਾਰੀ ਸੇਵਾਵਾਂ ਦੇਣ ਦਾ ਅਸੀਂ ਉਪਰਾਲਾ ਕਰ ਰਹੇ ਹਾਂ। ਬਾਕੀ ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਆਉਂਦੀ ਹੈ, ਉਹਦੇ ਅਕੋਰਡਿੰਗ ਅਸੀਂ ਕੰਮ ਕਰ ਰਹੇ ਹਾਂ। ਤੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਕਲੋਨੀ ਮੋਤੀ ਬਾਗ ਗੁਰਦੁਆਰਾ ਸਾਹਿਬ ਦੇ ਨਾਲ ਸੰਗਤਾਂ ਦਾ ਸਾਨੂੰ ਪੂਰਾ ਵਿਸ਼ਵਾਸ ਔਰ ਸੰਗਤਾਂ ਦਾ ਸਹਿਯੋਗ ਮਿਲਿਆ। ਤੁਹਾਡੇ ਸਾਹਮਣੇ ਕੰਬਲਾਂ ਦੀ ਸੇਵਾ, ਭਾਂਡਿਆਂ ਦੀ ਸੇਵਾ, ਕੱਪੜਿਆਂ ਦੀ ਸੇਵਾ। ਅਸੀਂ ਬਹੁਤ ਧੰਨਵਾਦੀ ਹਾਂ ਗੁਰੂ ਤੇਗ ਬਹਾਦਰ ਸਾਹਿਬ ਕਲੋਨੀ ਦੇ ਸੰਗਤਾਂ ਦੇ, ਜਿਨ੍ਹਾਂ ਨੇ ਹੜ੍ਹ ਪੀੜਤ ਇਲਾਕੇ ਵਾਸਤੇ ਇਹ ਸਹਿਯੋਗ ਦਿੱਤਾ ਹੈ। ਤੇ ਅੱਗੋਂ ਵੀ ਇਹਨਾਂ ਨੂੰ ਬੇਨਤੀ ਕਰਦੇ ਹਾਂ, ਆਪ ਆਓ, ਇਹ ਸੰਗਤ ਦਾ ਕੰਮ ਹੈ ਆਪਣਾ, ਆਪ ਆ ਕੇ ਆਪਣੇ ਹੱਥੀਂ ਸੇਵਾ ਕਰ ਸਕਦੇ ਹੋ। ਸੋ ਸਾਡੇ ਕੋਲ Firozpur ਤੇ ਅੰਮ੍ਰਿਤਸਰ ਦਾ ਇਲਾਕਾ, ਇਹ 12 ਪਿੰਡ ਅਸੀਂ ਅਡਾਪਟ ਕੀਤੇ ਹੋਏ ਆ, ਤੇ ਪਟਿਆਲੇ ਦੇ ਅਸੀਂ 500 ਬੱਚਿਆਂ ਨੂੰ ਸਕਾਲਰਸ਼ਿਪ ਦੇ ਕੇ ਪੜ੍ਹਾ ਰਹੇ ਹਾਂ, ਔਰ ਪਟਿਆਲੇ ਦੇ ਵਿੱਚ ਦੋ ਸਕੂਲ ਚਲਾ ਰਹੇ ਹਾਂ ਅਸੀਂ, ਦੇਵੀਗੜ੍ਹ ਤੇ ਘਨੌਰ, ਟੋਟਲ ਫ੍ਰੀ। ਤੁਸੀਂ ਇੱਥੇ ਵੀ ਸਾਡਾ ਕਾਰਜ ਦੇਖ ਸਕਦੇ ਹੋ, ਇੱਥੇ ਵੀ ਆ ਕੇ ਤੁਸੀਂ ਆਪਣਾ ਸਹਿਯੋਗ ਕਰ ਸਕਦੇ ਹੋ। ਸਮੇਂ ਦਾ ਸਹਿਯੋਗ, ਸਮੇਂ ਦੇ ਸਹਿਯੋਗ ਤੁਹਾਡਾ ਅਸੀਂ ਮੰਗਦੇ ਜ਼ਰੂਰ ਹਾਂ। ਬਾਕੀ ਤੁਸੀਂ ਦੇਖੋਗੇ ਤੇ ਆਪੇ ਤੁਹਾਨੂੰ ਸ਼ੌਕ ਕਰੇਗਾ।